ਕੰਗਨਾ ਰਣੋਤ ਨਾਲ ਵਿਵਾਦ ਬੜੇ ਦਿਨ ਤੋਂ ਭਖਿਆ ਹੋਇਆ। ਹੁਣ ਜਿਹੜੇ ਆਪਣੇ ਪੰਜਾਬ ਦੇ ਵਕੀਲ ਭਾਈਚਾਰਾ, ਉਹਨਾਂ ਨੇ ssp mohali ਨੂੰ ਕੰਪਲੇਂਟ ਦੇ ਦਿੱਤੀ ਹੈ। ਜਿਹੜਾ ਉਹਨਾਂ ਨੇ ਪੰਜਾਬ ਲਈ ਖਾਲਿਸਤਾਨੀ ਸ਼ਬਦ ਵਰਤਿਆ, ਉਹਨਾਂ ਨੇ ਕਿਹਾ ਪਰਚਾ ਦਰਜ ਹੋਣਾ ਚਾਹੀਦਾ ਇਹਨੂੰ, ਤੇ ਨਾਲੇ ਮੰਗ ਕੀਤੀ ਹੈ ਜਿਹੜੇ ਪ੍ਰਧਾਨ ਮੰਤਰੀ ਮੋਦੀ ਨੇ, ਉਹਨਾਂ ਨੂੰ ਵੀ ਇੱਕ ਅਪੀਲ ਕਰਦੇ ਹੋਏ ਕਿਹਾ ਕਿ ਇਹਨਾਂ ਨੂੰ ਪਾਰਟੀ ਚੋਂ ਬਾਹਰ ਕਰਨਾ ਚਾਹੀਦਾ, ਇਹਨਾਂ ਨੂੰ ਸਸਪੈਂਡ ਕਰਨਾ ਚਾਹੀਦਾ। ਤੇ ਉਹ ਜਿਹੜੀ ਬੀਜੇਪੀ ਹੈ, ਇਹ ਇਹ ਵਿਚਾਰਧਾਰਾ ਇੱਕ ਕੰਗਨਾ ਦੀ ਨਹੀਂ ਹੋ ਸਕਦੀ, ਪੂਰੀ ਬੀਜੇਪੀ ਦੀ ਵਿਚਾਰਧਾਰਾ ਹੀ ਹੈ। ਫਿਰ ਮੋਦੀ ਐਕਸ਼ਨ ਕਿਵੇਂ ਲੈ ਲੈਣਗੇ?
ਦੇਖੋ, ਸਭ ਤੋਂ ਵੱਡੀ ਗੱਲ ਕਿ ਕੰਗਨਾ ਰਣੋਤ ਹੋਣੀ ਤੇ ਐਮਪੀ ਬਣਨ ਤੋਂ ਪਹਿਲਾਂ ਵੀ ਪਵਾੜੇ ਦੀ ਜੜ੍ਹ ਸੀ। ਉਹਨਾਂ ਨੇ ਕਦੇ ਵੀ ਮੂੰਹੋਂ ਉਹਨਾਂ ਦੇ ਕੋਈ ਚੰਗੇ ਬੋਲ ਨਿਕਲੇ ਹੀ ਨਹੀਂ, ਖਾਸ ਕਰਕੇ ਪੰਜਾਬੀਆਂ ਦੇ, ਖਾਸ ਕਰਕੇ ਸਿੱਖਾਂ ਦੇ। ਉਹਨਾਂ ਦੇ ਮੂੰਹੋਂ ਜ਼ਹਿਰ ਹੀ ਉਹਨਾਂ ਨੇ ਘੋਲਿਆ ਹੈਗਾ। ਉਹਨਾਂ ਨੇ ਸੱਪ ਵਾਂਗੂ ਜ਼ਹਿਰ ਦੇ ਨਾਲ ਹੀ ਸੱਪ ਜਿਹੜਾ ਉਹ ਡੰਗ ਮਾਰਦਾ ਨਾ, ਇਸ ਬੀਬੀ ਨੇ ਵੀ ਆਪਣੀ ਬੋਲਬਾਣੀ ਦੇ ਨਾਲ ਪੰਜਾਬ ਨੂੰ ਡੰਗ ਮਾਰਨ ਦੀ ਕੋਸ਼ਿਸ਼ ਕੀਤੀ ਹੈਗੀ। ਇਹ ਤੇ ਇਹਨੇ ਹਰ ਮੁੱਦੇ ਤੇ ਪੰਜਾਬ ਨੂੰ, ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਕਹਿੰਦੇ ਨਾ, ਸੱਦੀ ਨਾ ਸਦਾਈ ਤੇ ਮੈਂ ਲਾੜੇ ਦੀ ਤਾਈ, ਇਹ ਹਰ ਥਾਂ ਲਾੜੇ ਦੀ ਤਾਈ ਬਣਨ ਦੀ ਕੋਸ਼ਿਸ਼ ਕੀਤੀ ਹੈਗੀ। ਇਹਨੂੰ ਬੈਠੀ ਨੂੰ ਪਤਾ ਨਹੀਂ ਕੀ ਤਕਲੀਫ ਹੁੰਦੀ ਰਹੀ ਹੈ ਪੰਜਾਬ ਤੋਂ ਤੇ ਸਿੱਖਾਂ ਤੋਂ, ਪਤਾ ਨਹੀਂ ਕਿਉਂ ਨਫ਼ਰਤ ਕਰਦੀ ਹੈਗੀ ਆ ਪੰਜਾਬੀਆਂ ਨੇ ਜਾਂ ਸਿੱਖਾਂ ਨੇ, ਪਤਾ ਨਹੀਂ ਇਹਦਾ ਕਿਹੜਾ ਨੱਕੇ ਮੋੜ ਲਏ ਹੈਗੇ ਜਾਂ ਕਿਹੜਾ ਪਾਣੀ ਦੀ ਲੜਾਈ ਹੈਗੀ ਆ। ਇਸ ਬੀਬੀ ਨੇ ਕਦੀ ਵੀ ਸਿਆਣਪ ਦੇ ਨਾਲ ਗੱਲ ਨਹੀਂ ਕੀਤੀ ਹੈਗੀ। ਇਹ ਬੀਬੀ ਹਮੇਸ਼ਾ ਫਿਲਮਾਂ ਵਾਲੀ ਡਰਾਮੇਬਾਜ਼ ਹੀ ਰਹੀ ਹੈਗੀ ਆ। ਇਹ ਤੇ ਬਾਲੀਵੁੱਡ ਦੇ ਵਿੱਚ ਪ੍ਰੋਡਿਊਸਰਾਂ ਨਾਲ, ਡਾਇਰੈਕਟਰ ਨਾਲ, ਪੱਤਰਕਾਰਾਂ ਨਾਲ ਲੜਾਈ ਲੜਦੀ ਰਹੀ ਹੈ, ਘਰ ਦੇ ਵਿੱਚ ਵੀ ਲੜਾਈ ਲੜਦੀ ਹੈ। ਜਿਹੜੇ ਆਪਣੇ ਪਿਓ ਨੂੰ ਇਹ ਕਹਿ ਸਕਦੀ ਹੈਗੀ ਕਿ ਜੇ ਤੁਸੀਂ ਮੇਰੇ ਥੱਪੜ ਮਾਰੇ ਤਾਂ ਮੈਂ ਵੀ ਥੱਪੜ ਮਾਰੂਗੀ, ਉਹ ਇਹਦੇ ਖੁਦ ਦੇ ਟਵੀਟ ਆ। ਉਸ ਤੁਸੀਂ ਬੀਬੀ ਤੋਂ ਕਿਵੇਂ ਆਸ ਰੱਖ ਸਕਦੇ ਹੋ? ਹੁਣ ਇਸ ਬੀਬੀ ਨੇ ਕਿਉਂਕਿ ਚੌਦਾਂ ਤਰੀਕ ਨੂੰ ਫਿਲਮ ਆ ਲਈ, ਉਸ ਫਿਲਮ ਨੂੰ ਹਿੱਟ ਕਰਨ ਵਾਸਤੇ ਇਹਨੇ ਬੀਬੀ ਨੇ ਡਰਾਮਾ ਰਚਿਆ ਹੈਗਾ। ਸਵਾਲ ਹੈ ਕਿ ਉਹ ਕੁੜੀ ਨੂੰ ਤੇ ਜੇ ਉਹ ਬਿਆਨ ਕਲਮ ਨਹੀਂ ਹੋਏ, ਉਹਨੇ ਤੇ ਉਹਨੇ ਤੇ ਕਿਹਾ ਨਹੀਂ ਕਿ ਮੈਂ ਥੱਪੜ ਮਾਰਿਆ। ਇਹ ਬੀਬੀ ਆਪੇ ਕਹੀ ਜਾਣੀ ਕਿ ਮੈਂ ਮੇਰੇ ਥੱਪੜ ਮਾਰਿਆ ਹੈਗਾ। ਹੁਣ ਇਹਦੀ ਜਾਂਚ ਐਸ I T ਦੋ ਬਣ ਗਈਆਂ, ਇੱਕ ਸੀ I S F ਕਰ ਰਹੇ ਨੇ, ਇੱਕ ਪੰਜਾਬ ਪੁਲਿਸ ਕਰ ਰਹੀ। ਇਸੇ ਦੌਰਾਨ ਜਦੋਂ ਇਹਨੇ ਬੀਬੀ ਨੇ ਜ਼ਹਿਰ ਘੋਲਿਆ ਫਿਰ ਪੰਜਾਬ ਪ੍ਰਤੀ ਕਿ ਪੰਜਾਬ ਪੰਜਾਬੀ ਅੱਤਵਾਦੀ ਜਾਂ ਸਿੱਖ ਅੱਤਵਾਦੀ ਹੈਗੇ ਨੇ, ਉਹ ਮੁੱਖ ਮੰਤਰੀ bhagwant mann ਨੇ ਵੀ ਕਿਹਾ ਬੜਾ ਮਾੜਾ ਵਾ। ਪੰਜਾਬ ਦੇ ਕਿਸੇ ਬੀਜੇਪੀ ਲੀਡਰ ਨੇ ਨਹੀਂ ਕਿਹਾ ਹੈਗਾ, ਨਾ ਜਾਖੜ ਸਾਹਿਬ ਨੇ ਜਾਂ ਹੋਰਾਂ ਨੇ, ਜਿੰਨੇ ਵੀ ਬੀਜੇਪੀ ਦੇ ਲੀਡਰ ਨੇ, ਕਿਸੇ ਨੇ ਨਹੀਂ ਕਿਹਾ ਕਿ ਇਹਨੇ ਕਿਉਂ ਬੋਲਿਆ ਹੈਗਾ। ਇਹ ਕਹੀ ਜਾ ਰਹੇ ਨੇ, ਉਹਨੂੰ ਮੱਤ ਦੇ ਰਹੇ ਨੇ ਕੁਲਵਿੰਦਰ ਕੌਰ ਨੂੰ, ਤੇ ਬੀਬੀ ਕੰਗਨਾ ਰਣੋਤ ਨੂੰ ਨਹੀਂ ਬੀਜੇਪੀ ਵਾਲੇ ਮੱਤ ਦੇ ਰਹੇ। ਉਹਨਾਂ ਨੂੰ ਪਤਾ ਜੇ ਅਸੀਂ ਮੱਤ ਦਿੱਤੀ ਨਾ ਇਹਨੂੰ ਤੇ ਫਿਰ kangana ranaut ਨੇ ਨਹੀਂ ਨਾਰਾਜ਼ ਹੋਣਾ, ਜਿਹੜੇ ਬੀਜੇਪੀ ਦੇ ਵੱਡੇ ਲੀਡਰ ਉਹਨਾਂ ਨੇ ਨਾਰਾਜ਼ ਹੋ ਜਾਣਾ ਹੈਗਾ। ਉਹ ਵਿਚਾਰੇ ਡਰਦੇ ਆ, ਵੱਡਿਆਂ ਦੀ ਨਾਰਾਜ਼ਗੀ ਤੋਂ ਡਰਦੇ ਨੇ ਵੀ ਜੇ ਵੱਡੇ ਨਾਰਾਜ਼ ਹੋ ਗਏ ਸਾਡੀਆਂ ਕੁਰਸੀਆਂ ਚਲੀਆਂ ਜਾਣੀਆਂ ਹੈਗੀਆਂ ਨੇ। ਉਹ ਸਾਰੀ ਦੁਨੀਆ ਨੂੰ ਪਤਾ ਕਿ ਉਹਨਾਂ ਤੋਂ ਕਿਉਂ ਡਰਦੇ ਹੈਗੇ ਨੇ, ਕਿਉਂ ਨਹੀਂ ਨਾਰਾਜ਼ਗੀ ਮੁੱਲ ਲੈਣਾ ਚਾਹੁੰਦੇ ਹੈਗੇ ਨੇ, ਕਿਉਂਕਿ ਬੀਬੀ kangana ranaut ਦੀ ਚੱਲਦੀ ਬੜੀ ਆ, ਇਸ ਕਰਕੇ ਡਰਦੇ, ਉਹ ਆਪਣੀ ਕੁਰਸੀਆਂ ਨੂੰ ਪਿਆਰ ਕਰਦੇ ਹੈਗੇ ਨੇ। ਦੂਜੀ ਗੱਲ ਹੈ ਕਿ ਇੰਡੀਅਨ ਐਸੋਸੀਏਸ਼ਨ ਫੋਰ ਲਾਇਰਜ਼, ਇਹ ਦੇਸ਼ ਪੱਧਰ ਦੀ ਇੱਕ ਵਕੀਲਾਂ ਦੀ ਜਥੇਬੰਦੀ ਹੈ ਜਿਹਦੇ 'ਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਕੀਲ ਨੇ।
ਉਹ ਵਕੀਲਾਂ ਨੇ ਅੱਜ ਕਿਹਾ ਕਿ ਪੰਜਾਬ ਨਾਲ ਧੱਕਾ ਹੋਇਆ, ਪੰਜਾਬੀਆਂ ਨੂੰ ਅੱਤਵਾਦੀ ਕਿਹਾ ਗਿਆ, ਪੰਜਾਬੀਆਂ ਨੂੰ ਖਾਲਿਸਤਾਨੀ ਕਿਹਾ ਗਿਆ। ਇੱਕ ਥੱਪੜ ਪੂਰੇ ਪੰਜਾਬ ਨੂੰ ਤੁਸੀਂ ਬਦਨਾਮ ਨਹੀਂ ਕਰ ਸਕਦੇ ਅੱਗੇ, ਕਿਉਂਕਿ ਇਸ ਬੀਬੀ ਨੂੰ ਤੇ ਮੱਤ ਹੈ ਨਹੀਂ ਹੈ। ਹੁਣ ਉਹਨਾਂ ਨੇ ਵਕੀਲਾਂ ਦੀ ਇਸ ਜਥੇਬੰਦੀ ਨੇ ਮੋਹਾਲੀ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ ਕਿ ਇਹਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ, ਦੇਸ਼ ਧਰੋਹ ਦਾ ਕੀਤਾ ਜਾਵੇ, ਧਾਰਮਿਕ ਭਾਵਨਾਵਾਂ ਭੜਕਾਉਣ ਦਾ ਮੁਕੱਦਮਾ ਦਰਜ ਕੀਤਾ ਜਾਵੇ। ਬੀਬੀ ਵਾਸਤੇ ਮੁਸੀਬਤਾਂ ਵੱਧ ਗਈਆਂ। ਉਹ ਕਹਿੰਦੇ ਕਿ ਜੇ ਪੁਲਿਸ ਨੇ ਨਾ ਕਾਰਵਾਈ ਕੀਤੀ, ਅਸੀਂ ਕੋਰਟ ਦੇ ਵਿੱਚ ਉਹਨਾਂ ਦਾ ਇਸਤਗਾਸਾ ਕਰਾਂਗੇ, ਸੁਪਰੀਮ ਕੋਰਟ ਤੱਕ ਕੇਸ ਲੜਾਂਗੇ ਕਿ ਇਸ ਬੀਬੀ ਨੂੰ ਸਬਕ ਮਿਲਣਾ ਚਾਹੀਦਾ। ਹਾਲਾਂਕਿ ਪਤਾ ਨਹੀਂ ਜਿਹੜਾ ਉਸ ਕੁੜੀ ਨੇ ਥੱਪੜ ਮਾਰਿਆ ਕਿ ਨਹੀਂ ਮਾਰਿਆ, ਇਹਨੂੰ ਮੱਤ ਆਈ ਕਿ ਨਹੀਂ ਆਈ, ਇਹਨੂੰ ਅਕਲ ਆਈ ਕਿ ਨਹੀਂ ਆਈ ਹੈਗੀ, ਇਹ ਸੁਧਰੀ ਕਿ ਨਹੀਂ ਸੁਧਰੀ ਹੈਗੀ, ਉਹ ਇੱਕ ਡਿਫਰੈਂਟ ਪਹਿਲੂ ਹੈ। ਜਦੋਂ ਪਾਰਲੀਮੈਂਟ ਦੇ ਵਿੱਚ ਬੋਲੂਗੀ ਪਤਾ ਲੱਗ ਜੂਗਾ ਕਿ ਕਿੰਨੀ ਕੀ ਅਕਲ ਦੀ ਮਾਲਕ ਆ, ਕਿਉਂਕਿ ਇਹ ਤੇ ਕਹਿੰਦੀ ਕਿ ਆਜ਼ਾਦੀ ਦੋ ਹਜ਼ਾਰ ਚੌਦਾਂ ਤੋਂ ਮਿਲੀ ਹੈ ਤੇ ਕਹਿੰਦੀ ਕਿ ਭਗਤ ਸਿੰਘ ਹੋਣਾ ਦਾ ਕੀ ਰੋਲ ਆ, ਸਾਰਿਆਂ ਦਾ ਰੋਲ ਆ। ਇਹ ਜੀ ਨਹਿਰੂ ਨੂੰ ਕਿਉਂ ਪ੍ਰਾਈਮ ਮਿਨਿਸਟਰ ਬਣਾ ਤਾ, ਉਹ ਤੇ ਉਹਨੂੰ ਬਣਾਉਣਾ ਚਾਹੀਦਾ ਸੀ, ਪਰ ਕਿਹਨੂੰ ਬਣਾਉਣਾ, ਇਹ ਤਾਂ ਕੁਝ ਵੀ ਮਾਰਦੀ ਰਹਿੰਦੀ ਨਾ ਅਬਲੀਆਂ ਜਬਲੀਆਂ ਜਿਹੀਆਂ। ਹੁਣ ਸਵਾਲ ਇਸ ਮਸਲੇ ਦੇ ਵਿੱਚ ਆ ਗਿਆ ਕਿ ਇਹ ਹੁਣ ਵਕੀਲਾਂ ਨੇ ਵੀ ਪੇਚਾ ਪੈ ਗਿਆ ਗਾ ਔਰ ਬੀਜੇਪੀ ਨੂੰ ਘੱਟੋ ਘੱਟ ਚਾਹੀਦਾ, ਬੀਜੇਪੀ ਦੇ ਜਿਹੜੇ ਇਸ ਟਾਈਮ ਕੌਮੀ ਪ੍ਰਧਾਨ ਉਹ ਵੀ ਹਿਮਾਚਲ ਤੋਂ ਹੀ ਆ, ਜਿਹੜੇ ਇਸ ਟਾਈਮ ਹੈਲਥ ਮਿਨਿਸਟਰ ਨੇ ਦੇਸ਼ ਦੇ, ਜਗਤ ਪ੍ਰਕਾਸ਼ ਨੱਡਾ ਸਾਹਿਬ ਨੂੰ ਚਾਹੀਦਾ ਕਿ ਇਹ ਜਿਹੜੇ ਇੱਦਾਂ ਦੇ ਤੁਹਾਡੇ ਐਮਪੀ ਨੇ ਜਿਨ੍ਹਾਂ ਦੇ ਮੂੰਹੋਂ ਅੱਗ ਹੀ ਨਿਕਲਦੀ ਹੈ, ਜਿਨ੍ਹਾਂ ਦੇ ਮੂੰਹੋਂ ਜ਼ਹਿਰ ਹੀ ਨਿਕਲਦਾ, ਉਹਨਾਂ ਨੂੰ ਵਰਜੋ, ਉਹਨਾਂ ਨੂੰ ਰੋਕੋ। ਕਾਸ਼ ਜਿੱਦਣ ਇਹਨਾਂ ਨੇ ਦੇਸ਼ ਦੀਆਂ ਬੀਬੀਆਂ ਨੂੰ, ਕਿਸਾਨਾਂ ਨੂੰ ਦੋ ਦੋ ਟਕੇ ਦੀਆਂ ਕਿਹਾ ਸੀ ਨਾ, ਸੌ ਸੌ ਰੁਪਏ ਦਿਹਾੜੇ ਗਏ, ਉਦਣ ਅੱਗੇ ਇਹਦਾ ਮੂੰਹ ਬੰਦ ਕਰਵਾਇਆ ਹੁੰਦਾ ਨਾ ਤੇ ਕੁਲਵਿੰਦਰ ਕੌਰ ਨੂੰ ਥੱਪੜ ਮਾਰਨ ਦੀ ਲੋੜ ਨਹੀਂ। ਹਾਲਾਂਕਿ ਉਹਨੇ ਮਾਰਿਆ ਕਿ ਨਹੀਂ ਮਾਰਿਆ ਉਹ ਇੱਕ ਜਾਂਚ ਦਾ ਵਿਸ਼ਾ। ਅਗਰ ਉਦਣ ਇਹਨੂੰ ਵਰਜਿਆ ਹੁੰਦਾ ਨਾ ਤੇ ਫਿਰ ਉਦਣ ਹੀ ਇਹਨੇ ਸੁਧਰ ਜਾਣਾ ਸੀ। ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ, ਜਿਹੜੇ ਵਕੀਲ ਕਹਿ ਰਹੇ ਨੇ ਕਿ ਇਹਦੇ ਪਿੱਛੇ R S S B J P ਆ, ਬੀਜੇਪੀ ਨੂੰ ਲੈ ਕੇ ਤੇ ਬੜੀ ਲੋਕਾਂ ਦੀ ਜਿਹੜੀ ਮਾਨਸਿਕਤਾ ਪੱਕੀ ਆ ਕਿ ਮਿਨੋਰਟੀ ਨੂੰ ਦਬਾ ਕੇ ਰੱਖਣਾ ਚਾਹੁੰਦੇ, ਮਿਨੋਰਟੀ ਨੂੰ ਡਰਾ ਕੇ ਤੇ ਹਿੰਦੂ ਭਾਈਚਾਰੇ ਨੂੰ ਖੁਸ਼ ਰੱਖਣਾ ਚਾਹੁੰਦੇ। ਪਰ ਇਸ ਬੀਬੀ ਨੇ ਜਿਹੜੇ ਬੋਲ ਮਾੜੇ ਬੋਲੇ ਨੇ ਸਿੱਖਾਂ ਪ੍ਰਤੀ, ਉਹਦਾ ਰਿਜ਼ਲਟ ਆ ਗਿਆ ਹਰਿਆਣੇ ਦੇ ਵਿੱਚ, ਕੈਥਲ ਦੇ ਵਿੱਚ। ਇੱਕ ਸੁਖਵਿੰਦਰ ਸਿੰਘ ਦਾ ਨਾਮਕ ਵਪਾਰੀ ਸਿੱਖ ਜਿਹੜੀ ਆਪਣੀ ਦੁਕਾਨ ਬੰਦ, ਕਾਰੋਬਾਰੀ ਦੁਕਾਨ ਬੰਦ ਕਰਕੇ ਘਰ ਨੂੰ ਜਾ ਰਿਹਾ ਸੀ, ਉਹਨੂੰ ਫਾਟਕ ਤੇ ਮੁੰਡਿਆਂ ਨੇ ਖਾਲਿਸਤਾਨੀ ਕਹਿ ਕੇ ਕੁੱਟਣਾ ਸ਼ੁਰੂ ਕਰਤਾ। ਉਹ ਤੇ ਕਿਸੇ ਰਾਹਗੀਰ ਨੇ ਉਹਦੀ ਜਾਨ ਬਚਾਈ। ਇਹ ਬੀਬੀ ਨੇ ਜਿਹੜਾ ਜ਼ਹਿਰ ਘੋਲਿਆ ਨਾ, ਸਮਾਜਿਕ ਭਾਈਚਾਰਕ ਸਾਂਝ ਤੋੜੀ ਆ, ਇਹਦਾ ਅਸਰ ਬਾਕੀ ਇੰਡੀਆ ਦੇ ਕੋਨੇ 'ਚ ਵੀ ਦਿਖੂਗਾ, ਇਹ ਆਉਣ ਵਾਲੇ ਸਮੇਂ 'ਚ ਮੰਡੀ 'ਚ ਵੀ ਦਿਖੂਗਾ, ਹਿਮਾਚਲ 'ਚ ਵੀ ਦਿਖੂਗਾ, ਯੂਪੀ 'ਚ ਵੀ ਦਿਖੂਗਾ, ਬਿਹਾਰ 'ਚ ਵੀ ਦਿਖੂਗਾ, ਮੱਧ ਪ੍ਰਦੇਸ਼ 'ਚ ਵੀ ਦਿਖੂਗਾ। ਜੇ ਉੱਥੇ ਸਿੱਖਾਂ 'ਤੇ ਅਟੈਕ ਹੋਣੇ ਸ਼ੁਰੂ ਹੋ ਗਏ, ਉਹਦਾ ਅਸਰ ਫਿਰ ਇੱਥੇ ਪੰਜਾਬ 'ਚ ਵੀ ਹੋ ਸਕਦਾ। ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਰਹਿੰਦੇ ਹੈਗੇ ਨੇ ਹਿਮਾਚਲ ਦੇ ਲੋਕ। ਇਸ ਕਰਕੇ ਬੀਬੀ ਨੂੰ ਚਾਹੀਦਾ ਹੈਗਾ ਕਿ ਹਿੰਦੁਸਤਾਨ ਇੱਕ ਏਕਤਾ ਤੇ ਅਖੰਡਤਾ ਨੂੰ ਧਿਆਨ ਵਿੱਚ ਰੱਖਦੇ ਹੋਏ ਲੋਕਾਂ ਦੀ ਆਪਸ ਦੇ ਵਿੱਚ ਰੋਟੀ ਬੋਟੀ ਦੀ ਸਾਂਝ ਆ, ਉਹਨੂੰ ਨਾ ਤੋੜੋ। ਜਿਹੜਾ ਤੁਸੀਂ ਫਿਲਮਾਂ ਦੇ ਵਿੱਚ ਤੁਹਾਨੂੰ ਨਹੀਂ ਹਿੱਟ ਹੋਈਆਂ, ਉਹਦਾ ਗੁੱਸਾ ਦੇਸ਼ ਦੇ ਲੋਕਾਂ 'ਤੇ ਨਾ ਕੱਢੋ। ਰੱਬ ਦਾ ਵਾਸਤਾ ਦੇਸ਼ ਨੂੰ ਬਖਸ਼ੋ, ਇੰਨਾ ਜ਼ਹਿਰ ਨਾ ਘੋਲੋ। ਕਿਸੇ ਵੇਲੇ ਜਿਹੜਾ ਜ਼ਹਿਰ ਜਦੋਂ ਤੁਸੀਂ ਘੋਲਦੇ ਨਾ ਕਿਤੇ, ਉਹ ਜ਼ਹਿਰ ਤੁਹਾਨੂੰ ਵੀ ਡੰਗ ਵੱਜ ਸਕਦਾ ਹੈਗਾ। ਤੇ ਇਸ ਕਰਕੇ ਤੁਸੀਂ ਹੁਣ ਐਮਪੀ ਚੁਣੇ ਗਏ ਹੋ ਤੇ ਐਮਪੀ ਇੱਕ ਚੰਗੇ ਨੇਤਾ ਵਾਂਗ ਹੀ ਗੱਲਾਂ ਕਰੋ, ਫਾਲਤੂ ਜਿਹੜੀਆਂ ਗੱਲ ਗੱਲਾਂ ਨੇ ਉਹ ਨਹੀਂ ਕਰਨੀਆਂ ਚਾਹੀਦੀਆਂ।